ਪਹਿਲਾਂ ਇੱਥੇ ਲਾਈ ਸੀ 1509, ਉਦੋਂ ਬਾਅਦ ਆਪਾਂ ਚੱਕੀ ਗੋਭੀ। ਤਾਂ ਗੋਭੀ ਚੱਕ ਕੇ ਆਪਾਂ ਬੀਜੀ ਇਹ 2851 62 ਕਿੱਲੋ ਬੀਜ ਪਾ ਕੇ। ਜਿਹੜੀ ਬੀਜ ਜਿਹੜਾ 62 ਕਿੱਲੋ ਪਾਇਆ ਸੀ ਬਈ, ਛਿੱਟੇ 'ਚ ਛਿੱਟਾ ਫਸਿਆ ਪਿਆ। ਆਹ ਛਿੱਟੇ ਵੇਖੋ ਜੀ ਤੁਸੀਂ, ਇਹ ਕਣਕ ਦੇ ਵਿੱਚ ਹੀ ਕਣਕ ਥੋੜ੍ਹੀ ਥੋੜ੍ਹੀ ਆਪਦੀ ਇਹ 2851 ਮਿਕਸਿੰਗ। ਸਪਰੇਅ ਆ ਜਿਹੜੀ ਆਪਾਂ ਉਹ ਵੀ ਇਹਦੇ ਤੇ ਦੋ ਇਦੋਂ ਪਹਿਲਾਂ ਲਾਈਆਂ ਸੀ। ਪਹਿਲਾਂ ਇਹਨੂੰ ਲਾਈ ਸੀ ਟਿਲਟ ਦੀ, ਵੀ ਇਹ ਪੀਲੀ ਕੁੰਗੀ ਦੀ ਸ਼ਿਕਾਇਤ ਤੁਹਾਨੂੰ ਮੈਂ ਦੱਸਿਆ ਸੀ ਵੀ ਇਹਨੂੰ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤਾਂ ਵੀਰੋ, ਆਪਾਂ ਅੱਜ ਉਸੇ ਲੋਕੇਸ਼ਨ ਤੇ ਫੇਰ ਖੜ੍ਹੇ ਆ, ਰੇਲਵੇ ਟਰੈਕ ਸਾਹਮਣੇ ਆ, ਤੇ ਆਪਾਂ ਅੱਜ ਗੱਲ 2851 ਦੀ ਕਰਨੀ ਆ ਜਿਹੜੀ ਆਪਾਂ ਗੋਭੀ ਵਾਲੇ ਵਾਹਣ ਦੇ ਵਿੱਚ ਬੀਜੀ ਸੀ। ਤਾਂ ਸਭ ਤੋਂ ਪਹਿਲਾਂ ਕਈ ਭਰਾਵਾਂ ਦੇ ਉਦੋਂ ਮੈਸੇਜ ਆਏ ਸੀ, ਬਾਈ ਤੂੰ ਇੱਥੇ ਪਹਿਲਾਂ ਕੀ ਲਾਇਆ ਸੀ? ਇਹਦੀ ਆਪਾਂ ਅੱਜ ਪੂਰੀ ਤੁਹਾਨੂੰ ਡਿਟੇਲ ਦੱਸ ਦਿੰਨੇ ਆ ਵੀ ਪਹਿਲਾਂ ਇੱਥੇ ਲਾਈ ਸੀ 1509, ਉਦੋਂ ਬਾਅਦ ਆਪਾਂ ਚੱਕੀ ਗੋਭੀ। ਤਾਂ ਗੋਭੀ ਚੱਕ ਕੇ ਆਪਾਂ ਬੀਜੀ ਇਹ 2851 62 ਕਿੱਲੋ ਬੀਜ ਪਾ ਕੇ, ਜਿਹੜੀ ਆਪਾਂ ਤੁਹਾਨੂੰ ਵੀਡੀਓ ਪਾਈ ਸੀ ਵੀ 62 ਕਿੱਲੋ ਬੀਜ ਪਾਇਆ। ਤੇ ਅੱਜ 62 ਕਿੱਲੋ ਦੇ ਤੁਹਾਨੂੰ ਪਹਿਲਾਂ ਤਾਂ ਛਿੱਟੇ ਵਿਖਾ ਦਈਏ ਜੀ। ਆਹ ਛਿੱਟੇ ਵੇਖੋ ਜੀ ਤੁਸੀਂ, ਇਹ ਕਣਕ ਦੇ ਵਿੱਚ ਹੀ ਕਣਕ ਥੋੜ੍ਹੀ ਥੋੜ੍ਹੀ ਆਪਦੀ ਇਹ 2851 ਮਿਕਸਿੰਗ ਕਰ ਲੈਂਦੀ ਆ, ਤੇ ਆਪਾਂ ਹੌਲੀ ਹੌਲੀ ਇਹਨੂੰ ਸੋਧ ਲਈਦਾ, ਫੇਰ ਮਿਕਸਿੰਗ ਹੋ ਜਾਂਦੀ ਆ। ਛਿੱਟੇ ਜ਼ਰੂਰ ਤੁਹਾਨੂੰ ਛੋਟੇ ਦਿਸਣਗੇ, ਪਰ ਇਸ ਟਾਈਮ ਆ ਜਿਹੜਾ ਲਾਸਟ ਇਹਨੂੰ ਆਪਾਂ ਪਾਣੀ ਲਾ ਚੁੱਕੇ ਆ ਜੀ। ਤੇ ਤਕਰੀਬਨ ਸਪਰੇਅ ਆ ਜਿਹੜੀ ਆਪਾਂ ਉਹ ਵੀ ਇਹਦੇ ਤੇ ਦੋ ਇਦੋਂ ਪਹਿਲਾਂ ਲਾਈਆਂ ਸੀ। ਪਹਿਲਾਂ ਇਹਨੂੰ ਲਾਈ ਸੀ ਟਿਲਟ ਦੀ, ਵੀ ਇਹ ਪੀਲੀ ਕੁੰਗੀ ਦੀ ਸ਼ਿਕਾਇਤ ਤੁਹਾਨੂੰ ਮੈਂ ਦੱਸਿਆ ਸੀ ਵੀ ਇਹਨੂੰ ਵੱਧ ਆਉਂਦੀ ਆ 2851 ਨੂੰ। ਤੇ ਜਿਹੜੀ ਲਾਸਟ ਸਪਰੇਅ ਆ ਉਹਦੇ ਵਿੱਚ ਬਈ ਆਪਾਂ ਗੋਭੀ ਵਾਲੀ ਕਣਕ ਕਰਕੇ ਨਾ ਇਹਨੂੰ ਸੁੰਡੀ ਦਾ ਅਟੈਕ ਵੀ ਇਹ 'ਚ ਆਉਂਦਾ, ਤੇ ਆਪਾਂ ਫਿਰ ਉਹ ਵੀ ਵਿੱਚ ਪਹਿਲਾਂ ਹੀ ਪਾਤੀ ਆ ਵੀ ਦੁਬਾਰਾ ਮਿੱਧ ਮਧਈਆ ਨਾ ਕਰਨਾ ਪਵੇ ਆਪਾਂ ਨੂੰ। ਤੇ ਇਸ ਟਾਈਮ ਬਹੁਤ ਬਹੁਤ ਵਧੀਆ ਕੰਡੀਸ਼ਨ 'ਚ ਖੜ੍ਹੀ ਆ ਇਹ ਵੈਰਾਈਟੀ, ਕਿਉਂਕਿ ਐਤਕੀ ਜਿਹੜੀ ਮੌਸਮ ਠੰਡਾ ਜਿਹੜਾ ਲੰਮਾ ਸਮਾਂ ਲੇਟ ਤਾਈਂ ਰਹਿ ਗਿਆ, ਉਹਦੇ ਨਾਲ ਜਿਹੜੇ ਝਾੜ ਦੇ ਆਪਾਂ ਚਾਂਸ ਕਹਿ ਸਕਦੇ ਹਾਂ ਵੀ ਬਹੁਤ ਵਧੀਆ ਰਿਜ਼ਲਟ ਆਉਣ ਦੇ ਚਾਂਸ ਹੈਗੇ ਆ, ਕਿਉਂਕਿ ਦਾਣਾ ਜਿਹੜਾ ਪੂਰਾ ਠੰਡ ਦੇ ਵਿੱਚ ਇਹਦਾ ਵੀ ਬਣ ਗਿਆ। ਝਾੜ ਵੀ ਫਿਰ ਤੁਹਾਨੂੰ ਦੱਸਾਂਗੇ। ਤੇ ਬਾਕੀ ਜਿਹੜੀ ਹੈਗੀ ਆ ਤੂੜੀ ਦੀ ਗੱਲ ਕਰਾਂਗੇ ਤਾਂ ਬਾਈ ਜੀ ਇਹਦਾ ਜਿਹੜਾ ਟਾਂਗਰ ਆ ਉਹ ਘੱਟ ਹੁੰਦਾ ਦੂਜੀਆਂ ਕਣਕਾਂ ਨਾਲੋਂ, ਤੇ ਤੂੜੀ ਜ਼ਰੂਰ ਘੱਟ ਬਣਦੀ ਆ। ਪਰ ਜੇ ਇਹਦੀ ਆਪਾਂ ਗੱਲ ਕਰੀਏ ਝਾੜ ਦੀ, ਝਾੜ ਇਹਦੀ ਜੇ ਹੁਣ ਜਿਵੇਂ ਅੱਜ ਮੌਸਮ ਆਪਾਂ ਕਹਿ ਸਕਦੇ ਹਾਂ 22 ਮਾਰਚ ਦਾ, ਤਾਂ ਜੇ ਕਿਤੇ ਹੋਰ 10 12 ਦਿਨ 15 ਦਿਨ ਐਂ ਜੇ ਠੰਡ ਰਹਿ ਗਈ ਤਾਂ ਦੂਜੀ ਨਾਲੋਂ ਪਲੱਸ ਹੋ ਸਕਦੀ ਆ, ਘੱਟ ਨਹੀਂ ਰਹਿੰਦੀ। ਕਿਉਂਕਿ ਇਹਦੇ ਥੱਲੇ ਜਿਹੜਾ ਮਟੀਰੀਅਲ ਆ, ਅਸੀਂ ਗੋਭੀ ਵਾਲੇ ਜੋ ਵੀ ਆਪਾਂ ਕਹਿ ਦਿੰਦੇ ਆ ਪੱਤਾ ਵੀ ਇਹਦੇ ਵਿੱਚ ਗਲਿਆ, ਉੱਤੇ ਵੀ ਡੇਢ ਗੱਟੇ ਵਾਂਗੂ ਯੂਰੀਆ ਲੈ ਗਈ। ਤੇ ਜਿਹੜੇ ਓਰੇ ਕੱਢੇ ਆ ਉਹ ਆਪਾਂ ਕੱਲੀ ਕਣਕ ਦੇ ਹੀ ਕੱਢੇ ਸੀਗੇ, ਕਿਉਂਕਿ ਪਹਿਲਾਂ ਹੀ ਥੱਲੇ ਮਟੀਰੀਅਲ ਜ਼ਿਆਦੇ ਸੀ। ਉੱਤੇ ਦਿੱਕਤ ਜਿਹੜੀ ਰੇਹ ਪਾਉਣ ਦੀ ਆਈ ਐਤਕੀ ਵੀ ਠੰਡ ਲੰਮਾ ਸਮਾਂ ਰਹਿਣ ਦੇ ਕਰਕੇ ਥੋੜ੍ਹਾ ਜਿਹਾ ਸਾਨੂੰ ਐਂ ਸੀਗਾ ਵੀ ਕਿਤੇ ਕਮਜ਼ੋਰ ਜਿਹੀ ਨਾ ਰਹਿ ਜੇ, ਸਾਨੂੰ ਪਾਉਣੀ ਪੈ ਗਈ।
ਤੇ ਇਸ ਟਾਈਮ ਰਿਜ਼ਲਟ ਬਹੁਤ ਵਧੀਆ ਇਹਦਾ ਬਾਈ ਜੀ। ਸਾਰਾ ਆਪਣੀ ਤਕਰੀਬਨ 40-42 ਕਿੱਲੇ ਵਾਹਣ ਜਿਹੜਾ ਗੋਭੀ ਵਾਲਾ ਸੀ ਸਾਰਾ ਉਹ 2851, ਤੇ ਦੂਜੀ ਕੁਛ ਗੋਭੀ ਆਪਾਂ ਦੁਬਾਰਾ ਪਲਾਂਟ ਕਰਤੀ ਸੀ ਹਾਈਬ੍ਰਿਡ, ਉਸ ਬੰਦ ਗੋਭੀ ਆ, ਉਹ ਆਪਣੀ ਕੋਈ 15 ਦਿਨਾਂ ਤਾਈਂ ਗੋਭੀ ਚੱਲਣ ਵਾਲੀ ਆ। ਬੰਦ ਗੋਭੀ ਵੀ ਚੱਲੂਗੀ ਤੇ ਫੁੱਲ ਵੀ ਚੱਲੂਗੀ। ਇਸ ਟਾਈਮ ਜਿਹੜੀ ਇਹ ਵੈਰਾਈਟੀ ਆਪਾਂ 2851 ਕਹਿ ਦਿੰਦੇ ਆ ਵੀ ਐਤਕੀ ਪਿਛਲੇ ਸਾਲ ਨਾਲੋਂ ਬਹੁਤ ਟੌਪ ਤੇ ਖੜੀ ਆ। ਡਿੱਗਣ ਡੁੱਗਣ ਦੀ ਇਹਨੂੰ ਸ਼ਿਕਾਇਤ ਬਈ ਜੀ ਹੈ ਨਹੀਂ ਗੀ, ਡਿੱਗਦੀ ਤਾਂ ਹੈ ਨਹੀਂ। ਤੇ ਬੀਜ ਜਿਹੜਾ 62 ਕਿੱਲੋ ਪਾਇਆ ਸੀ ਬਈ ਛਿੱਟੇ 'ਚ ਛਿੱਟਾ ਫਸਿਆ ਪਿਆ। ਤਾਂ ਬਹੁਤ ਵਧੀਆ ਆਪਾਂ ਇਹਨੂੰ ਵੈਰਾਈਟੀ ਕਹਿ ਸਕਦੇ ਹਾਂ, ਕਿਉਂਕਿ ਸਾਨੂੰ ਤਾਂ ਲਗਾਤਾਰ ਕੋਈ 8-10 ਸਾਲਾਂ ਤੋਂ ਅਸੀਂ ਗੋਭੀ ਵਾਲੇ ਵਾਹਣ 'ਚ ਇਹੀ ਬੀਜਦੇ ਹਾਂ। ਜੇ ਕੋਈ ਹੋਰ ਵੈਰਾਈਟੀ ਬੀਜਦੇ ਹਾਂ ਤਾਂ ਉਹ ਡਿੱਗ ਪੈਂਦੀ ਆ, ਕਿਉਂਕਿ ਥੱਲੇ ਮਟੀਰੀਅਲ ਜ਼ਿਆਦਾ ਹੁੰਦਾ, ਖੜਦੀ ਨਹੀਂ। ਪਰ ਇਹਨੂੰ ਡਿੱਗਣ ਦੀ ਸ਼ਿਕਾਇਤ ਬਹੁਤ ਘੱਟ ਆਉਂਦੀ ਆ। 2851 ਦੀ ਵਰਤੋਂ ਜ਼ਿਆਦਾ ਕਰਦੇ ਆ। ਤਾਂ ਕਣਕ ਸਾਡੀ ਕਿਵੇਂ ਲੱਗੀ ਜੀ 2851 ਦੀ, ਫਿਰ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ ਜੀ ਵੀ ਸਾਡੀ ਕਿੰਨੀ ਕੁ ਸੰਭਾਲ, ਕਿੰਨੀ ਕੁ ਅਸੀਂ ਜਿਹੜੀ ਕੇਅਰ ਕਰਦੇ ਹਾਂ ਆਪਦੀ ਫਸਲ ਦੀ, ਉਹ ਸਾਨੂੰ ਜ਼ਰੂਰ ਕਮੈਂਟ 'ਚ ਦੱਸਿਆ ਜੀ। ਧੰਨਵਾਦ ਜੀ, ਬਣੇ ਰਹੋ ਜੀ ਪੇਜ ਨਾਲ ਤੇ YouTube channel ਨਾਲ ਜੀ। ਤੇ ਫਿਰ ਆਪਾਂ ਗਾਂਹ ਵਾਲੀਆਂ ਵੈਰਾਈਟੀਆਂ ਜਿਹੜੀਆਂ ਆਪਣੀਆਂ 62 ਤੋਂ ਜਿਹੜੇ ਵੱਧ ਬੀਜ ਵਾਲੀਆਂ, ਵੱਧ ਬੀਜ ਪਾ ਕੇ ਬੀਜੀ ਸੀ 2851, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।